ਸੁਖਬੀਰ ਬਾਦਲ ਕਹਿੰਦਾ ਕਿ ਹਿੰਦੁਸਤਾਨ 'ਚ ਪੈਸਾ ਹੀ ਹੈ ਨਹੀਂ, ਤੇ ਮੋਦੀ ਇਹ ਜਿਹੜਾ ਰਾਹੁਲ ਗਾਂਧੀ ਕਿੱਥੋਂ ਛੇ ਹਜ਼ਾਰ ਰੁਪਇਆ ਮਹੀਨੇ ਦਾ ਤੇ ਬਹੱਤਰ ਹਜ਼ਾਰ ਰੁਪਇਆ ਸਾਲ ਦਾ ਦੇਵੇਗਾ ਨੌਜਵਾਨਾਂ ਨੂੰ। ਤੇ ਮੈਂ ਉਹਨੂੰ ਇੱਕ ਗੱਲ ਕਹੀ ਆ, ਮੈਂ ਕਿਹਾ ਜਿਸ ਵੇਲੇ ਅਸੀਂ ਕਿਹਾ ਸੀ ਕਿ ਪੰਜਾਬ 'ਚ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਤੇ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ 'ਚ ਪੈਸਾ ਨਹੀਂ, ਇਹ ਅਮਰਿੰਦਰ ਸਿੰਘ ਝੂਠ ਬੋਲਦਾ, ਬਿਲਕੁਲ ਨਹੀਂ ਪੈਸਾ ਦੇ ਸਕਦਾ। ਮੈਂ ਕਿਹਾ ਅਸੀਂ ਦੋ ਲੱਖ ਤੱਕ ਕਰਜ਼ਾ ਮਾਫ ਕੀਤਾ ਤੇ ਗਾਂਹ ਵੀ ਇਦਾਂ ਹੀ ਚੱਲਦਾ ਰਹਿਣਾ, ਜਿਵੇਂ ਜਿਵੇਂ ਪੈਸੇ ਆਈ ਜਾਣੇ ਇਹ ਅਸੀਂ ਕਰਜ਼ੇ ਦੇ ਬੋਝ ਥੱਲੇ ਸਾਰੇ ਕਿਸਾਨ ਕੱਢਣੇ ਨੇ। ਤੇ ਨਾਲ ਹੀ ਜਿਹੜੀ ਬੇਜ਼ਮੀਨੇ ਜਿਹੜੇ ਸੀਗੇ ਪੱਚੀ ਹਜ਼ਾਰ ਰੁਪਇਆ ਜਿਹੜਾ ਸੁਸਾਇਟੀਆਂ ਦਾ ਕਰਜ਼ਾ ਸੀ ਉਹ ਵੀ ਅਸੀਂ ਸਾਰਾ ਮਾਫ ਕਰ ਦਿੱਤਾ। ਤੇ ਮੈਂ ਕਿਹਾ ਸਾਢੇ ਚਾਰ ਸੌ, ਇਹ ਸਾਢੇ ਪੰਜ ਸੌ ਕਰੋੜ ਤੇ ਉਹੀ ਬਣ ਗਿਆ। ਸੁਖਬੀਰ ਬਾਦਲ ਨੇ ਜਿਹੜੀ ਸਭ ਤੋਂ ਘਟੀਆ ਗੱਲ ਕਹੀ, ਉਹਨੇ ਇਹ ਕਿਹਾ ਕਿ ਜਾਂ ਤੇ ਪਾਕਿਸਤਾਨ ਨੂੰ ਨਹੀਂ ਲੈ ਕੇ ਆਉਣਾ ਕਿ ਬੈਂਕਾਂ ਨੂੰ, ਬੈਂਕ ਤੋਂ ਲੁੱਟੇਗਾ। ਇਹ ਦੋ ਗੱਲਾਂ ਉਹਨੇ ਕਹੀਆਂ ਨੇ, ਤੁਸੀਂ ਮੇਰੇ ਖਿਆਲ ਸੁਣੀ ਹੋਣੀ, ਤੁਹਾਨੂੰ ਵੀ ਉਹਨਾਂ ਦਾ ਟੈਲੀਫੋਨ ਆਇਆ ਹੋਣਾ। ਜਿਹੜਾ ਬੰਦੇ ਦੀ ਸੋਚ ਇੰਨੀ ਮਾੜੀ ਆ ਕਿ ਪਾਕਿਸਤਾਨ ਤੋਂ ਕਿ ਜਾਂ ਉਹਨੇ ਕਿਹਾ ਤਾਂ ਕਿ ਬੈਂਕ ਲੁੱਟੋਗੀ, ਇਹ ਪਿਓ ਪੁੱਤ ਦੀ ਇੱਕੋ ਹੀ ਸੋਚ ਹੈ। ਪ੍ਰਕਾਸ਼ ਸਿੰਘ ਬਾਦਲ ਨੇ ਵੀ ਕਿਹਾ ਸੀ ਕਿ ਕਾਕਾ ਆਹ ਚੀਜ਼ਾਂ ਤੇ ਨਹੀਂ ਕਿਤੇ ਬੈਂਕ ਬੁੰਕ ਲੁੱਟ ਲਿਓ, ਇਹੀ ਕਿਹਾ ਸੀ ਨਾ ਉਹਨੇ। ਤੇ ਜਿਹੜੀ ਪਾਕਿਸਤਾਨ ਦੀ ਗੱਲ ਕੀਤੀ ਆ, ਵਾਕਈ ਇਹਨਾਂ ਦਾ ਪਹਿਲਾਂ ਹੀ ਚਿੱਟੇ ਦਾ ਵਪਾਰ ਚੱਲਦਾ। ਇਹਨਾਂ ਨੂੰ ਪਤਾ ਕਿ ਪਾਕਿਸਤਾਨ ਚੋਂ ਚਿੱਟਾ ਲਿਆਵਾਂਗੇ ਤੇ ਉੱਥੇ ਹੀ ਪੈਸੇ ਹੋ ਸਕਦੇ ਨੇ। ਇਹਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਬੀਰ ਸਿੰਘ ਬਾਦਲ ਨੂੰ, ਇਹਨੇ ਐਮ ਬੀ ਏ ਕੀਤੀ ਹੈ, ਪਤਾ ਨਹੀਂ ਕਿੱਥੇ ਕਰਕੇ ਆਇਆ। ਤਿੰਨ ਲੱਖ ਦਸ ਹਜ਼ਾਰ, ਤਿੰਨ ਲੱਖ ਦਸ ਹਜ਼ਾਰ ਕਰੋੜ ਰੁਪਈਆ ਇਹਨਾਂ ਨੇ ਅਡਵਾਨੀ, ਅਡਾਨੀ, ਅੰਬਾਨੀ ਇਹਨਾਂ ਦਾ ਮਾਫ ਕਰ ਦਿੱਤਾ। ਕੋਈ ਵੀਹ ਕੁ ਘਰਾਣੇ ਹੋਣਗੇ, ਜਾਖੜ ਸਾਹਿਬ ਨੂੰ ਮੇਰੇ ਨਾਲ ਜ਼ਿਆਦਾ ਪਤਾ ਕਿਉਂਕਿ ਪਾਰਲੀਮੈਂਟ 'ਚ ਬੈਠੇ ਨੇ। ਉਹਨਾਂ ਦਾ ਮਾਫ ਕਰਤਾ ਤਿੰਨ ਲੱਖ ਦਸ ਹਜ਼ਾਰ। ਤੇ ਜਾਖੜ ਸਾਹਿਬ ਮੈਨੂੰ ਮੋਟਾ ਜਿਹਾ ਹਿਸਾਬ ਪਤਾ ਕਿ ਜਿਹੜਾ ਬਹੱਤਰ ਹਜ਼ਾਰ ਰੁਪਈਆ ਕਿਹਾ ਸਾਲ ਦਾ, ਉਹ ਸਾਢੇ ਤਿੰਨ ਲੱਖ ਕਰੋੜ ਜਿਹੜਾ ਉਹ ਬਣਦਾ ਜੇ ਅਸੀਂ ਬਹੱਤਰ ਹਜ਼ਾਰ ਰੁਪਈਆ ਦਿੰਦੇ ਹਾਂ। ਤੇ ਜੇ ਅਡਾਨੀ ਅੰਬਾਨੀ ਨੂੰ ਤਿੰਨ ਲੱਖ ਉਹ ਦੇ ਸਕਦਾ, ਅਸੀਂ ਕਿਉਂ ਨਹੀਂ ਦੇ ਸਕਦੇ ਸਾਢੇ ਤਿੰਨ ਲੱਖ ਹਜ਼ਾਰ ਕਰੋੜ? ਤੇ ਸਿੱਧਾ ਹੀ ਹਿਸਾਬ ਹੈ ਉਹਨੂੰ। ਤੇ ਇਹ ਹੁਣ ਜਿੱਥੇ ਪੰਜਾਬ ਤੋਂ ਇਹਨਾਂ ਨੂੰ ਕੱਢਿਆ ਗਿਆ, ਤੇ ਇਦਾਂ ਹੀ ਤਗੜੇ ਹੋਵੋ, ਗੁਰਦੁਆਰਿਆਂ 'ਚ ਵੀ ਲੋਟੂ ਟੋਲਾ ਇਹਨਾਂ ਚੋਰਾਂ ਨੂੰ ਕੱਢ ਗਈ। ਸਿਰਫ ਤੇ ਸਿਰਫ ਹੁਣ ਇੱਕੋ ਚੀਜ਼ ਰਹਿ ਗਈ ਆ ਕਿ ਹੁਣ ਗੁਰਦੁਆਰੇ ਦੇ ਨਾਂ ਲੈ ਕੇ ਵੋਟਾਂ ਮੰਗਣ ਨੂੰ ਤੁਰੇ ਫਿਰਦੇ ਨੇ। ਤੇ ਜਿਹੜੀ ਸਰਦਾਰ ਤਰਲੋਚਨ ਸਿੰਘ ਨੇ ਬਿਆਨ ਦਿੱਤਾ ਕਿ ਜਿਹੜੀ ਚਿੱਠੀ ਸੀ ਆ ਸੱਤ ਸਾਲ ਪਹਿਲਾਂ, ਇਹਨਾਂ ਦਾ ਐਮਪੀ ਆ ਸਰਦਾਰ ਤਰਲੋਚਨ ਸਿੰਘ, ਜਿਹੜਾ ਅੰਮ੍ਰਿਤਸਰ ਉਹਨਾਂ ਨੇ ਚੀਫ ਖਾਲਸਾ ਦੀਵਾਨ ਦੇ ਵਿੱਚ ਬਿਆਨ ਦੇ ਉੱਤੇ ਬੋਲ ਕੇ ਗਏ ਆ, ਕਹਿੰਦਾ ਸੱਤ ਸਾਲ ਪਹਿਲਾਂ ਚਿੱਠੀ ਇਹੀ ਮੈਂ ਲਿਖੀ ਸੀ ਤੇ ਉਹਦੇ ਵਿੱਚ ਕਿਤੇ ਵੀ ਨਹੀਂ ਸੀ ਲਿਖਿਆ ਕਿ ਮੈਂ ਮਾਫੀ ਮੰਗਦਾ ਡੇਰੇ ਵਾਲੇ ਨੇ। ਤੇ ਕਹਿੰਦਾ ਬਾਅਦ ਚ ਇਹਨਾਂ ਨੇ ਕਰਕੇ ਪ੍ਰਕਾਸ਼ ਸਿੰਘ ਬਾਦਲ ਫਿਰ ਉਹਨਾਂ ਦੇ ਤੇ ਜਵਾਬ ਦੇ ਦੇ। ਪੁੱਤ ਬਚਾਉਣ ਲਈ ਜ਼ਰੂਰ ਆ ਜਾਂਦਾ। ਆ ਤੁਸੀਂ ਜਿੰਨੇ ਬੈਠੇ ਹੋ ਕਹਿੰਦੇ ਜੀ ਆਪਣੀ ਘਰ ਦੀ ਜਿਹੜੀ ਆ ਉਹਨੂੰ ਵੀ ਨਾਲ ਛਕਾ, ਤੇਰਾ ਫੇਰ ਪ੍ਰਵਾਨ ਹੋਏਗਾ। ਤੇ ਇਹ akali dal ਨਵੇਂ, ਇਹ ਇਕੱਲੇ ਪਿਓ ਪੁੱਤ ਛਕ ਆਉਂਦੇ, ਬਾਕੀ ਕਿਹਨੂੰ ਛਕਾਉਂਦੇ ਹੀ ਸੰਵਿਧਾਨ ਹੀ ਬਦਲ ਦਿੰਦੇ ਨੇ। ਭਰਾਓ, ਇਹਨਾਂ ਅਖੌਤੀ ਲੀਡਰਾਂ ਦਾ ਧਿਆਨ ਰੱਖੋ। ਡੇਰਾ ਬਾਬਾ ਨਾਨਕ ਚ ਕਈ ਤੁਰੇ ਫਿਰਦੇ ਨੇ, ਪਿੱਛੇ ਉਹ ਕਾਹਲੋਂ ਸਾਹਿਬ ਵੀ ਆਏ, ਉਹ ਕਈ ਕੁਝ ਹੀ ਕਹਿ ਗਏ। ਉਹ ਕਹਿੰਦੇ ਬਚ ਕੇ ਰਿਓ, ਘਰਾਂ 'ਚ ਧੀਆਂ ਭੈਣਾਂ ਵੀ ਹੈਗੀਆਂ, ਇਹੋ ਕਹਿ ਗਏ ਨੇ। ਇਹ ਕਰੈਕਟਰ ਤੇ ਯਾਰ ਰਹਿਣ ਦਈਏ। ਇਹਦਾ ਕਰੈਕਟਰ ਜੇ ਤੁਸੀਂ ਬਣਾਉਣਾ ਤੇ ਤੁਸੀਂ ਸਰਪੰਚਾਂ ਨੇ ਪਿੰਡਾਂ ਵਿੱਚ ਲੋਕਾਂ ਦਾ ਕਰੈਕਟਰ ਦੇ ਉੱਤੇ ਖੜੇ ਕਰਨਾ ਕਿ ਤੁਸੀਂ ਇਹ ਚੰਗੇ ਕੰਮ ਕਰੋ।